ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਸਤਿਗੁਰਾਂ ਦੇ ਗਉੜੀ ਕੀ ਵਾਰ ਦੇ ਇਹ ਪਾਤਸ਼ਾਹ ਜੀ ਦੇ 27ਵੇਂ ਸ਼ਲੋਕ ਆਰੰਭ ਹੁੰਦੇ ਹਨ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਤਸ਼ਾਹ ਜੀ ਦੇ ਸ਼ਲੋਕ ਹੈ। 27ਵਾਂ ਜੋ ਸ਼ਲੋਕ ਹੈ, ਪੰਜਵੇਂ ਪਾਤਸ਼ਾਹ ਜੀ ਦਾ ਸ਼ਲੋਕ ਹੈ। 315 ਅੰਗ ਤੇ ਪਾਤਸ਼ਾਹ ਜੀ ਦਾ ਸ਼ਲੋਕ ਸੁਭਾਇਮਾਨ ਹੈ ਜੀ। ਆਓ ਪੰਜਵੇਂ ਪਾਤਸ਼ਾਹ ਜੀ ਭਾਈ ਆਪਣੀ ਰਸਨਾ ਤੋਂ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਰਹਿੰਦੇ ਖੁੰਦੇ ਨਿੰਦਕ ਮਾਰਿਅਨ, ਅਰ ਆਪੇ ਆਹਰ। ਸੰਤ ਸਹਾਈ ਨਾਨਕਾ, ਵਰਤੇ ਸਭ ਜਾਹਰ। ਧੰਨ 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 ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਪੰਜਵੇਂ ਪਾਤਸ਼ਾਹ ਜੀ ਦੇ ਸ਼ਲੋਕ ਹਨ। ਆਪਣੀ ਰਸਨਾ ਤੋਂ ਪੰਜਵੇਂ ਪਾਤਸ਼ਾਹ ਜੀ ਵੀ ਨਿੰਦਕਾਂ ਬਾਰੇ ਵਰਣਨ ਕਰਦੇ ਹਨ। ਪਹਿਲਾਂ ਚੌਥੇ ਪਾਤਸ਼ਾਹ ਜੀ ਦੇ ਸ਼ਲੋਕ ਚੱਲ ਰਹੇ ਸੀ। ਪਿਛਲਾ ਜੋ ਸ਼ਲੋਕ ਸੀ ਤੀਜੇ ਪਾਤਸ਼ਾਹ ਜੀ ਦਾ ਸੀ, ਇਹ ਪੰਜਵੇਂ ਪਾਤਸ਼ਾਹ ਜੀ ਦਾ ਸ਼ਲੋਕ ਹੈ। ਪਾਤਸ਼ਾਹ ਜੀ ਬਚਨ ਕਰਦੇ ਹਨ, ਰਹਿੰਦੇ ਖੁੰਦੇ ਨਿੰਦਕ ਮਾਰਿਅਨ, ਅਰ ਆਪੇ ਆਹਾਰ, ਸੰਤ ਸਹਾਈ ਨਾਨਕਾ ਵਰਤੇ ਸਭ ਜਾਹਰ।
ਮਹਾਰਾਜ ਜੀ ਕਹਿੰਦੇ ਰਹਿੰਦੇ ਖੁੰਦੇ ਨਿੰਦਕ ਲੋਕ, ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਨੇ ਉਹਨਾਂ ਨੂੰ ਵੀ ਮਾਰਤਾ। ਮਹਾਰਾਜ ਜੀ ਕਹਿੰਦੇ ਪਿੱਛੇ ਜਗਿਆਸੂ ਜਿਹੜਾ ਮਨੁੱਖ, ਮਹਾਰਾਜ ਜੀ ਕਹਿੰਦੇ ਮਨਮੁਖ ਜਿਹੜਾ ਨਿੰਦਿਆ ਕਰਦਾ ਸੱਚੇ ਗੁਰੂ ਦੀ, ਸੱਚੇ ਪਾਤਸ਼ਾਹ ਜੀ ਦੀ ਨਿੰਦਿਆ ਕਰਨ ਵਾਲਿਆਂ ਨੂੰ ਮਹਾਰਾਜ ਜੀ ਕਹਿੰਦੇ ਕਿਤੇ ਜਗ੍ਹਾ ਨਹੀਂ ਮਿਲਦੀ, ਥਾਂ ਨਹੀਂ ਮਿਲਦੀ, ਤੇ ਮਹਾਰਾਜ ਜੀ ਕਹਿੰਦੇ ਉਹ ਪੱਤ ਗਵਾ ਬੈਠਦੇ ਹਨ। ਇਹ ਗੁਰੂਆਂ ਪੰਜਵੇਂ ਪਾਤਸ਼ਾਹ ਜੀ ਵੀ ਉਹੀ ਬਚਨ ਕਰਦੇ ਨੇ, ਕਹਿੰਦੇ ਜਿਹੜੀ ਮਾੜੀ ਮੋਟੀ ਅਕਲ ਸੀ ਉਹ ਵੀ ਮਾਲਕ ਨੇ ਉਹਨਾਂ ਦੀ ਖੋਹ ਲਈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਗੁਰੂ ਦੀ ਮਾਰ ਪੈ ਗਈ। ਸੰਤ ਸਹਾਈ ਨਾਨਕਾ ਵਰਤੇ ਸਭ ਜਾਹਰ। ਤੇ ਮਹਾਰਾਜ ਜੀ ਕਹਿੰਦੇ ਉਹ ਸੱਤ ਪਰਮੇਸ਼ਰ ਸਹਾਈ ਹੁੰਦਾ ਹੈ। ਹੇ ਨਾਨਕਾ, ਉਹ ਸਤ ਹਰੀ ਪਰਮੇਸ਼ਰ ਮਹਾਰਾਜ ਜੀ ਕਹਿੰਦੇ ਉਹ ਸਹਾਇਤਾ ਕਰਦੇ ਹਨ। ਤੇ ਮਾਲਕ ਦੇ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਸਤਪੁਰਸ਼ ਜ਼ਾਹਰ ਹੁੰਦੇ ਹਨ ਤੇ ਨਿੰਦਿਆ ਕਰਨ ਵਾਲੇ, ਈਰਖਾ ਕਰਨ ਵਾਲੇ ਮਾਰੇ ਜਾਂਦੇ ਹਨ। ਮਹੱਲਾ ਪੰਜਵਾਂ। ਮੁੱਢੋਂ ਭੁੱਲੇ ਮੁੰਡ ਤੇ ਕਿੱਥੇ ਪਾਇਨ ਹੱਥ। ਮਹਾਰਾਜ ਜੀ ਅਗਲੇ ਬੰਦ ਦੇ ਵਿੱਚ, ਅਗਲੇ ਸ਼ਬਦ ਵਿੱਚ ਬਚਨ ਕਰਦੇ ਹਨ ਪੰਚਮ ਪਾਤਸ਼ਾਹ। ਮਹਾਰਾਜ ਜੀ ਕਹਿੰਦੇ ਜਿਹੜੇ ਮੁੱਢ ਤੋਂ ਹੀ ਭੁੱਲੇ ਹੋਏ ਹਨ, ਜਨਮਾਂ ਦੀ ਜਿਹਨੇ ਮਹਾਰਾਜ ਜੀ ਕਹਿੰਦੇ ਭੁੱਲ ਚੁੱਕੇ ਹਨ, ਪਿਛਲੇ ਜਨਮ ਤੋਂ ਹੀ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਭੁੱਲ ਪ੍ਰਾਪਤ ਕਰ ਲਈ, ਭੁੱਲ ਗਏ, ਮਹਾਰਾਜ ਜੀ ਕਹਿੰਦੇ ਉਹ ਕਿੱਥੋਂ ਬਖਸ਼ੇ ਜਾਣੇ ਹਨ। ਪਿਛਲੇ ਕਰਮਾਂ ਦੀ ਮਹਾਰਾਜ ਜੀ ਕਹਿੰਦੇ ਉਹ ਮਾਰੇ ਪਏ ਹਨ। ਪਿਛਲੇ ਮੁੱਢ ਤੋਂ ਹੀ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੀ ਆਤਮਾ ਕਾਲੀਆਂ ਪਈਆਂ ਨੇ ਵਿਕਾਰਾਂ ਨਾਲ, ਮਹਾਰਾਜ ਜੀ ਕਹਿੰਦੇ ਕਿੱਥੇ ਪਾਏ ਨੇ, ਉਹ ਫਿਰ ਜਿੱਧਰ ਮਰਜ਼ੀ ਹੱਥ ਪੈਰ ਮਾਰਨ। ਗੁਰੂ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਉਹ ਬਖਸ਼ੇ ਨਹੀਂ ਜਾਣਗੇ। ਤਿੰਨੇ ਮਾਰੇ ਨਾਨਕਾ ਜੇ ਕਰਨ ਕਾਰਨ ਸਮਰੱਥ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਕਰਨ ਕਾਰਨ ਸਮਰੱਥ ਪਰਮੇਸ਼ਰ ਮਾਰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਬਚਾ ਥੋੜਾ ਸਕਦਾ। ਦੁਨੀਆ ਦੇ ਮਾਰੇ ਨੂੰ ਅਸੀਂ ਬਚਾ ਲੈਂਦੇ ਹਾਂ, ਪਰਮੇਸ਼ਰ ਅੱਗੇ ਬੇਨਤੀ ਕਰ ਲੈਂਦੇ ਹਾਂ ਕਿ ਇਹਨੂੰ ਬਚਾ ਦਿਓ। ਜੇ ਕੋਈ ਦੁਨੀਆ ਦੀ ਮਾਰ ਪੈਂਦੀ ਹੈ, ਅਸੀਂ ਮਾਲਕ ਕੋਲ ਹੀ ਜਾਂਦੇ ਹਾਂ, ਠਾਕੁਰ ਕੋਲ, ਸਤਿਗੁਰਾਂ ਕੋਲ ਬੇਨਤੀ ਕਰਦੇ ਹਾਂ ਕਿ ਸਾਨੂੰ ਬਚਾਓ। ਤੇ ਜੇ ਸਤਿਗੁਰਾਂ ਜੀ ਦੀ ਮਾਰ ਪੈ ਗਈ, ਜੇ ਉਹਨਾਂ ਦੀ ਮਾਰ ਵਗ ਗਈ, ਫਿਰ ਕਿਹਨੇ ਬਚਾਉਣਾ? ਫਿਰ ਤਾਂ ਕੋਈ ਹੈ ਹੀ ਨਹੀਂ ਜਗਤ ਵਿੱਚ ਬਚਾਉਣ ਵਾਲਾ, ਫਿਰ ਤਾਂ ਕੋਈ ਨਹੀਂ ਬਚਾ ਸਕਦਾ। ਮਹਾਰਾਜ ਜੀ ਕਹਿੰਦੇ ਤਿੰਨੇ ਮਾਰੇ ਨਾਨਕਾ ਜੇ ਕਰਨ ਕਾਰਨ ਸਮਰੱਥ। ਮਹਾਰਾਜ ਜੀ ਕਹਿੰਦੇ ਉਹ ਕਰਨ ਘਾਰ ਪਰਮਾਤਮਾ ਜਿਹੜਾ ਸਮਰੱਥ ਹੈ, ਉਹਦੀ ਮਾਰ ਤੋਂ ਕਿੱਥੇ ਬਚ ਸਕਦੇ ਆ। ਪੌੜੀ ਅੱਗੇ ਪੌੜੀ ਆਰੰਭ ਕਰਦੇ ਪਾਤਸ਼ਾਹ ਜੀ ਬਚਨ ਕਰਦੇ ਹਨ, ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੇ ਪ੍ਰਾਨੀ। ਪੌੜੀ ਵਿੱਚ ਫਿਰ ਬਚਨ ਕਰਦੇ ਨੇ, ਕਹਿੰਦੇ ਐਸੇ ਲੋਕ ਵੀ ਹੁੰਦੇ ਹਨ ਸ੍ਰਿਸ਼ਟੀ ਤੇ ਕਹਿੰਦੇ ਐਸੀ ਬਿਰਤੀ ਵਾਲੇ ਲੋਕ ਜਿਹੜੇ ਰਾਤ ਦੇ ਅੰਧੇਰੇ ਵਿੱਚ ਤੁਰਦੇ ਹਨ, ਫਾਹ ਲੈ ਰੱਸੇ ਫੜ ਕੇ ਹਈਆਂ ਬਣਾ ਕੇ ਲੋਕਾਂ ਨੂੰ ਮਾਰਨ ਵਾਸਤੇ, ਲੈ ਫਾਹੇ ਰਾਤੀ ਤੁਰਨ ਪ੍ਰਭ ਜਾਣੇ। ਪਰ ਉਹ ਦੁਨੀਆ ਤੋਂ ਤਾਂ ਓਹਲਾ ਕਰ ਲੈਂਦੇ ਨੇ ਕਿ ਰਾਤ ਦਾ ਅੰਧੇਰਾ ਹੈ। ਇਹ ਉਦਾਹਰਣ ਲੈਂਦੇ ਨੇ ਮਹਾਰਾਜ। ਪੰਜਵੇਂ ਪਾਤਸ਼ਾਹ ਜੀ ਉਦਾਹਰਣ ਲੈ ਰਹੇ ਨੇ, ਕਹਿੰਦੇ ਚੋਰ ਲੋਕ ਜਿਹੜੇ ਮਾੜੇ ਲੋਕ ਹੁੰਦੇ ਹਨ, ਰਾਤ ਨੂੰ ਮਹਾਰਾਜ ਜੀ ਕਹਿੰਦੇ ਸਮਾਨ ਲੈ ਕੇ ਤੁਰਦੇ ਹਨ, ਫਾਹੇ ਲੈ ਕੇ। ਪਰ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਤੋਂ ਕੀ ਲੁਕਾਉਂਦੇ ਹਨ, ਦੁਨੀਆ ਤੋਂ ਓਹਲਾ ਕਰਦੇ ਨੇ ਰਾਤ ਦਾ ਅੰਧੇਰਾ। ਚੋਰ ਲੋਕ ਜਿਹੜੇ ਰਾਤ ਦੇ ਅੰਧੇਰੇ 'ਚ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਕਿੱਥੇ ਪਾਏ ਨਾ ਹੱਥ? ਮਹਾਰਾਜ ਜੀ ਕਹਿੰਦੇ ਉਹ ਵੇਖਦੇ ਹਨ ਕਿ ਕਿੱਧਰ ਹੱਥ ਪੈਰ ਮਾਰੀਏ, ਕਿਹਨੂੰ ਕਿਹਦੀ ਸੰਨ ਲਾਈਏ, ਤਿੰਨੇ ਮਾਰੇ। ਬਚਨ ਕਰਦੇ ਨੇ ਅਗਲੀ ਪੰਕਤੀ, ਕਤੇ ਨਾਹੇ ਰਾਈ ਲੁਕ ਅੰਦਰ ਠਾਢੀ। ਮਹਾਰਾਜ ਜੀ ਬਚਨ ਕਰ ਲੈ ਫਾਹੇ ਰਾਤੀ ਤੁਰਨ ਪ੍ਰਭ ਜਾਣੇ ਪ੍ਰਾਣੀ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਤੋਂ ਕੁਝ ਛਿਪਿਆ ਨਹੀਂ, ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ। ਮਹਾਰਾਜ ਜੀ ਇੱਕ ਮਾੜੀ ਬਿਰਤੀ ਦੀ ਗੱਲ ਕਰਦੇ ਹਨ, ਕਹਿੰਦੇ ਕਈ ਐਸੇ ਵੀ ਹਨ ਕਿ ਲੁਕ ਲੁਕ ਕੇ ਪਰਾਈ ਇਸਤਰੀਆਂ ਨੂੰ ਦੇਖਦੇ ਹਨ, ਪਰਾਈਆਂ ਔਰਤਾਂ ਨੂੰ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਮੈਲ ਹੁੰਦੀ ਹੈ ਜਿਨ੍ਹਾਂ ਲੋਕਾਂ ਦੇ ਵਿੱਚ, ਜਿਨ੍ਹਾਂ ਪੁਰਸ਼ਾਂ ਦੇ ਵਿੱਚ, ਮਨੁੱਖਾਂ ਵਿੱਚ। ਉਹਨਾਂ ਬਾਰੇ ਮਹਾਰਾਜ ਜੀ ਪੰਕਤੀ ਉਚਾਰਨ ਕਰਦੇ ਨੇ ਪੰਜਵੇਂ ਪਾਤਸ਼ਾਹ, ਕਹਿੰਦੇ ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ, ਅੰਦਰ ਮੈਲ ਲੈ ਕੇ ਅੰਦਰ। ਮਹਾਰਾਜ ਜੀ ਕਹਿੰਦੇ ਮੈਲ ਲੈ ਕੇ ਫਿਰ ਲੁਕ ਛਿਪ ਕੇ ਪਰਾਈਆਂ ਔਰਤਾਂ ਨੂੰ, ਇਸਤਰੀਆਂ ਨੂੰ, ਮਹਾਰਾਜ ਜੀ ਕਹਿੰਦੇ ਤੀਵੀਆਂ ਨੂੰ ਤੱਕਦੇ ਹਨ। ਸੁੰਨੀ ਦੇਨ ਵਿਖਮ ਥਾਏ ਮਿੱਠਾ ਮਦ ਮਾਣੀ। ਤੇ ਮਹਾਰਾਜ ਜੀ ਦੇਖੋ ਅਗਲੀ ਪੰਕਤੀ 'ਚ ਫਿਰ ਉਦਾਹਰਨ ਲੈਂਦੇ ਨੇ, ਕਹਿੰਦੇ ਉਹ ਸੁੰਨੀ ਥਾਂ ਲੱਭਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸੰਨ ਲਾਉਣ ਦੀ ਕੋਸ਼ਿਸ਼ ਕਰਦੇ ਹਨ, ਮੱਧ ਪੀਂਦੇ ਹਨ, ਸ਼ਰਾਬਾਂ ਪੀਂਦੇ ਹਨ, ਮੱਧ ਸ਼ਰਾਬ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਧੁੱਤ ਨਸ਼ਾ ਕਰਦੇ ਹਨ ਸ਼ਰਾਬ ਦਾ, ਤੇ ਮੱਤ ਮਾਰੀ ਜਾਂਦੀ ਹੈ ਫਿਰ ਬੋਲੇ ਹੋਏ। ਮਹਾਰਾਜ ਜੀ ਕਹਿੰਦੇ ਰਾਤ ਦੇ ਅੰਧੇਰੇ ਵਿੱਚ ਕਦੀ ਕਿਹਨੂੰ ਸੰਨ ਲਾ ਲਈ, ਕਦੀ ਕਿਤੇ ਵਿਕਾਰ ਕਮਾ ਲਿਓ। ਮਾੜੀ ਬਿਰਤੀ ਵਾਲੇ ਲੋਕਾਂ ਦੀ ਮਹਾਰਾਜ ਜੀ ਗੱਲ ਕਰਦੇ ਹਨ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਪਰ ਮਹਾਰਾਜ ਜੀ ਕਹਿੰਦੇ ਕਰਮੀ ਹੈ ਆਪੋ ਆਪਣੀ, ਸਾਡੇ ਕਰਮ ਹਨ ਜਿਹਦੇ ਕਰਕੇ ਅਸੀਂ ਹਟ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਜਿਵੇਂ ਦੇ ਕਰਮ ਕਰਦਾ ਮਨੁੱਖ, ਪਿੱਛੇ ਕਰਮਾਂ ਦਾ ਹਿਸਾਬ ਕਿਤਾਬ ਉਹ ਦੇਣਾ ਪੈਂਦਾ। ਉਹ ਇਸ ਸੰਸਾਰ ਦੇ ਵਿੱਚ ਜਦੋਂ ਜਨਮ ਲੈਂਦਾ, ਮਾੜੇ ਕਰਮ ਬਹੁਤੇ ਲੋਕਾਂ ਦੇ ਨਾਲ ਆ ਜਾਂਦੇ ਹਨ, ਛੁੱਟਦਾ ਕੋਈ ਉਹ ਵਿਰਲਾ ਹੀ ਹੈ ਕਰਮਾਂ ਤੋਂ। ਤੇ ਬਚਨ ਕਰਦੇ ਕਰਮੀ ਆਪੋ ਆਪਣੀ ਆਪੇ ਪਛਤਾਣੀ। ਮਹਾਰਾਜ ਜੀ ਕਹਿੰਦੇ ਇਸੇ ਕਰਮ ਤਾਂ ਕਮਾ ਲੈਂਦੇ ਹਨ, ਕਿਸੇ ਦੇ ਘਰ ਨੂੰ ਸੰਨ ਲਾ ਲਈ, ਮਦ ਪੀ ਕੇ ਨਸ਼ਾ ਕਰਕੇ। ਮਹਾਰਾਜ ਜੀ ਕਹਿੰਦੇ ਪਰ ਪਛਤਾਣਾ ਪੈਂਦਾ, ਬਾਅਦ ਵਿੱਚ ਜਦੋਂ ਸਜ਼ਾ ਮਿਲਦੀ ਹੈ ਫਿਰ ਪਤਾ ਲੱਗਦਾ। ਸੰਸਾਰ ਵਿੱਚ ਵੀ ਲੋਕ ਵੀ ਸਜ਼ਾ ਦਿੰਦੇ ਹਨ, ਦਰਗਾਹ ਵਿੱਚ ਵੀ ਮਹਾਰਾਜ ਜੀ ਅੱਗੇ ਪੰਕਤੀ ਉਚਾਰਨ ਕਰਦੇ ਹਨ, ਅਜਰਾਈਲ ਫਰਿਸ਼ਤਾ ਤਿਨ ਪੀੜੇ ਘਾਣੀ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਕਹਿੰਦੇ ਫਿਰ ਉਹ ਬਚ ਥੋੜਾ ਸਕਦੇ ਆ, ਕੀਤੇ ਕਰਮਾਂ ਦਾ ਹਿਸਾਬ ਤਾਂ ਦੇਣਾ ਹੀ ਪੈਣਾ। ਪਛਤਾਉਂਦੇ ਹਨ ਸੰਸਾਰ ਵਿੱਚ ਵੀ ਲੋਕ। ਮਹਾਰਾਜ ਜੀ ਕਹਿੰਦੇ ਕੁੱਟਮਾਰ ਕਰਦੇ ਹਨ, ਉਹ ਕੀਤੇ ਕਰਮਾਂ ਦਾ ਹਿਸਾਬ ਸੰਸਾਰ ਦੇ ਲੋਕ ਵੀ ਲੈਂਦੇ ਹਨ ਤੇ ਦਰਗਾਹ ਵਿੱਚ ਵੀ ਫਿਰ ਅਜਰਾਇਲ ਫਰਿਸ਼ਤਾ ਤਿਲ ਪੀੜੇ ਘਾਣੀ। ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਵੀ ਇੱਕ ਕੋਹਲੂ ਦੀ ਤਰ੍ਹਾਂ ਮਹਾਰਾਜ ਜੀ ਕਹਿੰਦੇ ਅਸੀਂ ਆਤਮਾ ਨੂੰ ਪੀੜਿਆ ਜਾਂਦਾ। ਜਿਵੇਂ ਕਿ ਕੋਹਲੂ ਦਾ ਮਾਲਕ ਜਿਹੜਾ ਨਾ, ਕੋਹਲੂ ਦਾ ਨੌਕਰ, ਉਹ ਕੋਹਲੂ ਚਲਾਉਂਦਾ ਤਾਂ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਸਰ੍ਹੋਂ ਪੀਹ ਕੇ ਤੇਲ ਕੱਢਦਾ। ਕਹਿੰਦੇ ਇਸੇ ਤਰ੍ਹਾਂ ਉਹ ਆਤਮਾ ਨੂੰ ਦੁਖੀ ਹੋਣਾ ਹੀ ਪੈਂਦਾ। ਉਹ ਫਰਿਸ਼ਤਾ ਜਿਹੜਾ ਹੈ ਨਾ, ਅਜਰਾਇਲ ਫਰਿਸ਼ਤਾ, ਉਹ ਤਿਲ ਪੀੜੇ ਘਾਣੀ। ਮਹਾਰਾਜ ਜੀ ਘਾਣੀ ਦੀ ਤਰ੍ਹਾਂ ਅਸੀਂ ਆਤਮਾ ਨੂੰ ਪੀੜਦਾ ਕੋਹਲੂ ਦੇ ਵਿੱਚ, ਉਹ ਦੁਖੀ ਹੁੰਦੀਆਂ ਨੇ, ਆਤਮਾ ਸਜ਼ਾ ਪਾਉਂਦੀਆਂ ਹਨ। ਮਹੱਲਾ ਪੰਜਵਾਂ ਸ਼ਲੋਕ, ਮਹੱਲਾ ਪੰਜਵਾਂ। ਅਗਲਾ ਸ਼ਲੋਕ ਮਹਾਰਾਜ ਜੀ ਆਰੰਭ ਕਰਦੇ ਹਨ। ਇੱਥੇ ਪਿੱਛੇ ਸ਼ਲੋਕ ਲੰਬੇ ਸਨ, ਹੁਣ ਪਾਤਸ਼ਾਹ ਜੀ ਦੇ ਸ਼ਲੋਕ ਪੌੜੀ ਦੋ ਦੋ ਲਫ਼ਜ਼ਾਂ ਦੇ, ਤਿੰਨ ਤਿੰਨ ਲਫ਼ਜ਼ਾਂ ਦੇ ਹਨ, ਛੋਟੇ ਹਨ। ਅਗਲਾ ਸ਼ਲੋਕ ਸਤਿਗੁਰੂ ਜੀ ਆਰੰਭ ਕਰਦੇ ਹਨ। ਸੇਵਕ ਸੱਚੇ ਸਾਹਾ ਕੇ ਸੇਈ ਪਰਵਾਨ। ਮਹਾਰਾਜ ਜੀ ਕਹਿੰਦੇ ਪਰ ਸੱਚੇ ਸ਼ਾਹ ਦੇ ਜਿਹੜੇ ਸੇਵਕ ਹਨ ਪਰਮਾਤਮਾ ਦੇ, ਪ੍ਰਭੂ ਦੇ, ਉਹੀ ਪ੍ਰਵਾਨ ਹਨ। ਜਿਹੜੇ ਸੱਚੇ ਸ਼ਾਹ ਦੇ ਪਰਮਾਤਮਾ ਦੇ ਨਾਲ ਆਪਣੀ ਨੌਕਰੀ ਚਾਕਰੀ ਰੱਖ ਲੈਂਦੇ ਹਨ, ਉਹ ਪ੍ਰਵਾਨ ਹੋ ਜਾਂਦੇ ਹਨ। ਸੱਚੇ ਸ਼ਾਹ ਨੂੰ ਜਿਹੜੇ ਸੇਵਕ ਉਹਦੇ ਬਣ ਜਾਂਦੇ ਹਨ, ਉਹ ਦਰਗਾਹ ਵਿੱਚ ਦੁਨੀਆ ਵਿੱਚ ਵੀ ਪ੍ਰਵਾਨ ਹੁੰਦੇ ਹਨ। ਦੂਜਾ ਸੇਵਨ ਨਾਨਕਾ ਸੇ ਪਚ ਪਚ ਮੋਏ ਅਜਾਣ। ਪਰ ਜਿਹੜੇ ਦੂਜਿਆਂ ਤੇ ਚਿੱਤ ਲਾ ਲੈਂਦੇ ਹਨ, ਵਿਨਸਨਹਾਰ ਚੀਜ਼ਾਂ ਤੇ, ਸੰਸਾਰੀ ਚੀਜ਼ਾਂ ਤੇ, ਸੰਸਾਰੀ ਲੋਕਾਂ ਤੇ, ਸੰਸਾਰੀ ਬਣਾਉਟੀ ਸ਼ਾਹੂਕਾਰਾਂ ਦੇ ਨੌਕਰ ਬਣੇ ਫਿਰਦੇ ਹਨ, ਮਹਾਰਾਜ ਜੀ ਕਹਿੰਦੇ ਉਹ ਨਹੀਂ ਪ੍ਰਵਾਨ ਹੁੰਦੇ। ਨਾਨਕ ਸੇ ਪਚ ਪਚ ਮੂਹੇ ਅਜਾਣ। ਮਹਾਰਾਜ ਜੀ ਕਹਿੰਦੇ ਉਹ ਪਚ ਪਚ ਕੇ ਜੂਨਾਂ ਵਿੱਚ ਉਹਨਾਂ ਦੀ ਆਤਮਾ ਸਜ਼ਾ ਪਾਉਂਦੀ ਹੈ, ਮਰਦੇ ਖੱਪਦੇ ਰਹਿੰਦੇ ਹਨ। ਮਹੱਲਾ ਪੰਜਵਾਂ ਅਗਲਾ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਜੋ ਧੁਰ ਲਿਖਿਆ ਲੇਖ ਪ੍ਰਭ ਮੇਟਣਾ ਨਾ ਜਾਏ। ਮਹਾਰਾਜ ਜੀ ਕਹਿੰਦੇ ਭਾਈ ਜੋ ਧੁਰ ਤੋਂ ਲੇਖ ਲਿਖਿਆ ਹੈ ਨਾ, ਉਹ ਮੇਟ ਨਹੀਂ ਅਸੀਂ ਸਕਦੇ। ਉਹ ਧੁਰ ਦਾ ਲਿਖਿਆ ਲੇਖ ਕੋਈ ਮਿਟਾ ਨਹੀਂ ਸਕਦਾ। ਜੋ ਕਰਤਾਰ ਨੇ ਲਿਖਤਾ, ਪ੍ਰਭੂ ਨੇ ਲਿਖਤਾ, ਸਾਡੀ ਪਿਛਲੀ ਕਮਾਈ ਦੇ ਮੁਤਾਬਕ ਉਹਨੂੰ ਕੋਈ ਥੋੜਾ ਮਿਟਾ ਸਕਦਾ। ਦੁਨੀਆ ਦਾ ਕੋਈ ਪਾਵਰ ਨਹੀਂ ਹੈਗੀ ਕਿ ਉਹ ਲੇਖ ਨੂੰ ਮਿਟਾ ਦੇਵੇ। ਜੋ ਧੁਰ ਲਿਖਿਆ ਲੇਖ ਸੋ ਪ੍ਰਭ ਮੇਟਣਾ ਨਾ ਜਾਏ। ਮਹਾਰਾਜ ਜੀ ਕਹਿੰਦੇ ਮੇਟਿਆ ਨਹੀਂ ਜਾ ਸਕਦਾ। ਰਾਮ ਨਾਮ ਧਨ ਵਖਰੋ ਨਾਨਕ ਸਦਾ ਧਿਆਏ। ਮਹਾਰਾਜ ਜੀ ਕਹਿੰਦੇ ਰਾਮ ਦਾ ਨਾਮ ਇਹ ਸੱਚਾ ਧਨ ਹੈ, ਇਹ ਵੱਖਰੀ ਮਹਾਰਾਜ ਜੀ ਕਹਿੰਦੇ ਕਮਾਈ ਨਾਲ ਜਾਣੀ। ਨਾਨਕ ਇਹਦੇ ਨਾਮ ਨੂੰ, ਹਰੀ ਦੇ ਨੂੰ ਧਿਆਉਣਾ ਕਰ, ਇਹ ਸੱਚਾ ਨਾਮ ਹੀ ਮਹਾਰਾਜ ਜੀ ਕਹਿੰਦੇ ਸੱਚਾ ਧਨ ਹੈ। ਪੌੜੀ ਦੇ ਵਿੱਚ ਬਾਦਸ਼ਾਹ ਜੀ ਬਚਨ ਕਰਦੇ, ਨਰਾਇਣ ਲਾਇਆ ਨਠੁੰਗੜਾ ਪੈਰ ਕਿੱਥੇ ਰੱਖੇ। ਜੇ ਨਰਾਇਣ ਨੇ ਮਹਾਰਾਜ ਜੀ ਕਹਿੰਦੇ ਪ੍ਰਭੂ ਨੇ ਧੱਕਾ ਮਾਰਤਾ, ਹਰੀ ਦਾ ਧੱਕਾ ਪਿਆ, ਮਹਾਰਾਜ ਜੀ ਕਹਿੰਦੇ ਫਿਰ ਪੈਰ ਰੱਖਣ ਲਈ ਜਗ੍ਹਾ ਨਹੀਂ ਬਚਣੀ। ਦੁਨੀਆ ਦਾ ਧੱਕਾ ਪੈਂਦਾ ਬਚ ਜਾਂਦੇ ਆ, ਪਰ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਜੇ ਨਰਾਇਣ ਨੇ ਹੀ ਧੱਕਾ ਮਾਰਤਾ, ਹਰੀ ਦਾ ਹੀ ਧੱਕਾ ਪੈ ਗਿਆ, ਉਹਦੀ ਮਾਰ ਪੈ ਗਈ, ਫਿਰ ਪੈਰ ਕਿੱਥੇ ਰੱਖਿਆ ਜਾਣਾ? ਫਿਰ ਤਾਂ ਉਹ ਸਮਾਂ ਹੀ ਨਹੀਂ ਮਿਲਣਾ ਪੈਰ ਰੱਖਣ ਦਾ। ਮਹਾਰਾਜ ਜੀ ਕਹਿੰਦੇ ਨਰਾਇਣ ਲਾਇਆ ਨਾ ਠੁੰਕੜਾ, ਠੋਕਰ ਮਾਰੀ, ਠੁੰਗੜੇ ਤੋਂ ਭਾਵ ਠੋਕਰ ਮਾਰਤੀ ਜੇ ਉਹਨੇ, ਫਿਰ ਯਾਦ ਵੀ ਆ ਜਾਂਦਾ, ਫਿਰ ਉਹਦੀ ਠੋਕਰ ਵੱਜਦੀ ਹੈ, ਫਿਰ ਕਦਾ ਚਿੱਤ ਯਾਦ ਹੁੰਦਾ ਕਿ ਮਾੜੇ ਕਰਮ ਕਿਉਂ ਕਮਾਏ, ਇੰਨਾ ਪਾਪ ਕਿਉਂ ਕਮਾਇਆ, ਜ਼ਿੰਦਗੀ ਵਿੱਚ ਮਾੜੇ ਕਰਮ ਕਰਦਾ ਰਿਹਾ। ਪਰ ਉਹ ਧੱਕਾ ਐਸਾ ਹੁੰਦਾ, ਉਹ ਠੋਕਰ ਐਸੀ ਹੁੰਦੀ ਹੈ, ਫਿਰ ਬੁੱਤਿਆ ਨਹੀਂ ਜਾਂਦਾ, ਫਿਰ ਤਾਂ ਡਿੱਗਦਾ ਹੀ ਡਿੱਗਦਾ ਮਨੁੱਖ। ਪਹਿਲੋਂ ਤਾਂ ਮਾਰਦਾ ਨਹੀਂ, ਦੇਖਦਾ ਰਹਿੰਦਾ ਭਾਈ ਸੁਧਰ ਜੇਗਾ, ਅੱਜ ਨਹੀਂ ਕੱਲ੍ਹ। ਉਹ ਸਮਾਂ ਦਿੰਦਾ। ਦੇਖੋ ਸਾਨੂੰ ਸਾਰੀ ਜ਼ਿੰਦਗੀ ਜਿੰਨੇ ਸਵਾਸ ਸਨ ਪਿਆਰੇ, ਉਹ ਸਮਾਂ ਹੀ ਹੈ ਸਾਡੇ ਵਾਸਤੇ। ਜ਼ਿੰਦਗੀ ਵਿੱਚ ਸੁਧਰਨ ਦਾ ਸਮਾਂ ਦਿੰਦਾ। ਮਨੁੱਖਾ ਜਨਮ ਸਾਨੂੰ ਸੁਧਰਨ ਵਾਸਤੇ ਮਿਲਿਆ ਕਿ ਅਜੇ ਵੀ ਸੁਧਰ ਜਾਣ, ਚੰਗੇ ਕਰਮ ਕਮਾ ਲੈਣ, ਪਿਛਲਾ ਲੇਖਾ ਜੋਖਾ ਖਤਮ ਹੋ ਜਾਵੇ। ਪਰ ਜੇ ਫਿਰ ਵੀ ਨਹੀਂ ਸਮਝਿਆ ਤੇ ਮਹਾਰਾਜ ਜੀ ਕਹਿੰਦੇ ਫਿਰ ਨਰਾਇਣ ਠੋਕਰ ਮਾਰ ਕੇ ਵੀ ਸਮਝਾਉਂਦਾ। ਤੇ ਫਿਰ ਜੇ ਫਿਰ ਵੀ ਨਾ ਸਮਝੇ ਤੇ ਠੋਕਰ ਲੱਗਿਆ ਵੀ ਨਹੀਂ ਕਈ ਸਮਝਦੇ, ਠੋਕਰ ਲੱਗ ਜਾਂਦੀ ਹੈ, ਫਿਰ ਵੀ ਠੋਕਰ ਲੱਗਣ ਤੋਂ ਬਾਅਦ ਵੀ ਬੋਲੇ ਅੰਨੇ ਹੋ ਕੇ ਬੈਠੇ ਰਹਿੰਦੇ ਹਨ, ਫਿਰ ਤਾਂ ਮਾਰ ਪੈਂਦੀ ਹੈ, ਉਸ ਤੋਂ ਬਾਅਦ ਤਾਂ ਸਮਾਂ ਹੀ ਨਹੀਂ ਬਚਦਾ। ਮਹਾਰਾਜ ਜੀ ਕਹਿੰਦੇ ਫਿਰ ਸਮਾਂ ਨਹੀਂ ਬਚਣਾ। ਕਰਦਾ ਪਾਪ ਮੀਤਿਆ ਨਿਤ ਵਸੋ ਚਖੈ। ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ, ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਪਾਪ ਕਮਾਉਂਦਾ, ਇਹ ਚੱਖਦਾ ਰਹਿੰਦਾ, ਜ਼ਹਿਰ ਨੂੰ ਚੰਗੀ ਲੱਗਦੀ ਹੈ, ਜ਼ਹਿਰ ਚੰਗੀ ਲੱਗਦੀ ਹੈ, ਅੰਮ੍ਰਿਤ ਮਹਾਰਾਜ ਜੀ ਕਹਿੰਦੇ ਕੌੜਾ ਲੱਗਦਾ। ਨਿੰਦਿਆ ਕਰਦਾ ਪਚ ਮੁਆ ਵਿੱਚ ਦੇਹੀ ਭਖੈ। ਨਿੰਦਿਆ ਕਰਦਾ ਮਰਦਾ ਰਹਿੰਦਾ ਦਿਨਾਂ ਪ੍ਰਤੀ ਘੜੀਆਂ ਪ੍ਰਤੀ। ਕਿਉਂ ਸੋਚ ਮਾੜੀ, ਮਹਾਰਾਜ ਜੀ ਕਹਿੰਦੇ ਮਨ ਮਰਦਾ, ਸਰੀਰ ਕਰਕੇ ਜਿੰਦਾ ਪਰ ਹਰ ਵਕਤ ਮਰਦਾ ਰਹਿੰਦਾ। ਇਹ ਮਨ ਪ੍ਰਤੀ ਮਹਾਰਾਜ ਜੀ ਕਹਿੰਦੇ ਨਿੰਦਿਆ ਕਰ ਕਰਕੇ ਪਚ ਮੂਆ ਵਿੱਚ ਦੇਹੀ ਭਖੈ, ਦੇਹੀ ਦੇ ਅੰਦਰ ਹੀ ਮਹਾਰਾਜ ਜੀ ਕਹਿੰਦੇ ਭਖ ਭਖ ਕੇ ਮਰਦਾ। ਸੱਚੇ ਸਾਹਿਬ ਮਾਰਿਆ ਕੌਣ ਤਿਸ ਨੂੰ ਰੱਖੈ। ਜਿਹਨੂੰ ਸੱਚੇ ਸਾਹਿਬ ਨੇ ਮਹਾਰਾਜ ਜੀ ਕਹਿੰਦੇ ਮਾਰਤੀ, ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਰੱਖ ਨਹੀਂ ਸਕਦਾ। ਨਾਨਕ ਤਿਸ ਸਰਨਾਗਤੀ ਹੋ ਪੁਰਖ ਲਖੈ। ਤੇ ਮਹਾਰਾਜ ਜੀ ਕਹਿੰਦੇ ਪਰ ਜਿਹੜਾ ਸ਼ਰਨ ਆ ਜਾਂਦਾ ਹੈ ਨਾ, ਹਾਰ ਕੇ ਟੁੱਟ ਕੇ ਸਮਝ ਲੈਂਦਾ ਕਿ ਮੈਂ ਤਾਂ ਵੱਡਾ ਗੁਨਾਹੀ ਹਾਂ, ਮੈਂ ਤਾਂ ਪਾਪਾਂ ਦਾ ਭਰਿਆ, ਫਿਰ ਵੀ ਉਹ ਮਹਾਰਾਜ ਜੀ ਕਹਿੰਦੇ ਰੱਖ ਲੈਂਦਾ। ਜੇ ਫਿਰ ਵੀ ਆ ਜੇ ਨਾ ਮਨੁੱਖ ਭੁੱਲ ਚੁੱਕ ਕੇ ਸਮਝ ਜੇ ਕਿ ਮੈਂ ਬਹੁਤ ਪਾਪ ਕੀਤੇ ਹਨ, ਗੁਨਾਹ ਕੀਤੇ ਹਨ, ਬਖਸ਼ਣਹਾਰਾ ਬਖਸ਼ ਲਏਗਾ, ਪਰ ਉਹ ਮੋੜਦਾ ਥੋੜਾ। ਉਹਦੇ ਘਰ ਵਿੱਚ ਕੋਈ ਵੀ ਪਾਪੀ ਤੋਂ ਪਾਪੀ ਪੁਰਸ਼ ਵੀ ਆ ਜਾਂਦਾ, ਫਿਰ ਵੀ ਉਹ ਗਲ ਨਾਲ ਲਾ ਲੈਂਦਾ। ਨਾਨਕ ਤੇ ਸਰਨਾਗਤੀ, ਮਹਾਰਾਜ ਜੀ ਕਹਿੰਦੇ ਨਾਨਕ ਜਿਹੜਾ ਉਹਦੀ ਸ਼ਰਨ ਆਇਆ ਸੋ ਪੁਰਖ ਲਖ ਹੈ, ਉਹ ਪੁਰਖ ਪਰਮੇਸ਼ਰ ਉਹਨੂੰ ਰੱਖ ਲੈਂਦਾ, ਉਹਨੂੰ ਬਚਾ ਲੈਂਦਾ ਲੇਖੇ ਜੋਖੇ ਤੋਂ। ਮਹਾਰਾਜ ਜੀ ਕਹਿੰਦੇ ਉਹਦਾ ਬਿਰਦ ਹੈ, ਇਹ ਉਹਦਾ ਧਰਮ ਹੈ, ਇਹ ਉਹ ਮਾਲਕ ਦੀ ਮਹਾਰਾਜ ਜੀ ਕਹਿੰਦੀ ਬਿਰਦ ਧਰਮ ਹੈ ਕਿ ਉਹ ਹਰ ਇੱਕ ਨੂੰ ਰੱਖਦਾ। ਜੇ ਕੋਈ ਪਾਪੀ ਤੋਂ ਪਾਪੀ, ਗੁਨਾਹੀ ਤੋਂ ਗੁਨਾਹੀ ਵੀ ਉਹਦੇ ਚਰਨਾਂ ਤੇ ਹਾਰ ਕੇ ਹਾਰ ਪ੍ਰਾਪਤ ਕਰਕੇ ਜਦੋਂ ਆਉਂਦਾ ਤੇ ਮਾਲਕ ਜੀ ਫੇਰ ਵੀ ਰੱਖ ਲੈਂਦੇ ਹਨ ਤਰਸ ਕਰਕੇ, ਐਸੇ ਮਨੁੱਖਾਂ ਨੂੰ ਵੀ ਉਹ ਮਹਾਰਾਜ ਜੀ ਕਹਿੰਦੇ ਬਚਾਉਂਦੇ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ, ਪੰਜਵੇਂ ਪਾਤਸ਼ਾਹ ਜੀ ਦੇ ਸ਼ਲੋਕ ਹਨ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਜ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਾਹਰ ਪੀਰ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਜਿਨ੍ਹਾਂ ਨੇ 606 ਦੇ ਵਿੱਚ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਵਿਖੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਜੇਠ ਸੁਦੀ 14 ਹੈ ਅੱਜ ਦੇ ਦਿਨ। ਅੱਜ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਹਾੜਾ ਹੈ, ਕਿਉਂਕਿ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਜਦੋਂ ਗਏ ਸ਼ਹੀਦੀ ਪਾਉਣ ਵਾਸਤੇ ਲਾਹੌਰ ਨੂੰ ਚਾਲੇ ਮਾਰੇ, ਉਸ ਵੇਲੇ ਹੀ ਆਪਣੇ ਸਾਹਿਬਜ਼ਾਦੇ ਨੂੰ ਗੁਰਤਾ ਗੱਦੀ ਬਖਸ਼ਤੀ ਸੀ। ਧੰਨ ਧੰਨ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ ਤਿਲਕ ਲਗਾਇਆ ਗੁਰਤਾ ਗੱਦੀ ਦੇ, ਆਪਣੇ ਸੁਪੁੱਤਰ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ। ਪਤਾ ਸੀ ਸਤਿਗੁਰਾਂ ਨੂੰ ਕਿ ਹੁਣ ਵਾਪਸ ਨਹੀਂ ਆਉਣਾ, ਕਿ ਸ਼ਹੀਦੀ ਦੇਣ ਤੋਂ ਬਿਨਾਂ ਗੱਲ ਨਹੀਂ ਬਣਨੀ, ਤੇ ਮਹਾਰਾਜ ਜੀ ਫਿਰ ਗੁਰਤਾ ਗੱਦੀ ਬਖਸ਼ ਕੇ ਲਾਹੌਰ ਨੂੰ ਗਏ ਸੀ। ਉਹ ਅੱਜ ਦਾ ਦਿਨ, ਅੱਜ ਦੇ ਦਿਨ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਕੇ ਤਿਲਕ ਲਗਾਏ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਸਾਧ ਸੰਗਤ ਜੀ, ਉਹ ਬਹੁਤ ਬਹੁਤ ਵਧਾਈਆਂ ਹੋਣ ਗੁਰਤਾ ਗੱਦੀ ਦਿਹਾੜੇ ਦੀਆਂ। ਮੀਰੀ ਪੀਰੀ ਦੇ ਮਾਲਕ ਪਹਿਲੋਂ ਸ਼ਕਤੀ ਦੇ ਪ੍ਰਤੀਕ ਸੀ ਪੰਜਵੇਂ ਪਾਤਸ਼ਾਹ, ਤਾਂ ਭਗਤੀ ਦੇ ਪ੍ਰਤੀਕ। ਇੱਥੋਂ ਮਹਾਰਾਜ ਜੀ ਸ਼ਕਤੀ ਦੇ ਪ੍ਰਤੀਕ ਹੋਏ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਤਾਂ ਹੀ ਪਹਿਨੀਆਂ, ਇੱਕ ਭਗਤੀ ਅਤੇ ਇੱਕ ਸ਼ਕਤੀ ਦੀ ਤਲਵਾਰ ਸੀ। ਉਹ ਇਸ ਕਰਕੇ ਮਹਾਰਾਜ ਜੀ ਕਹਿੰਦੇ ਅੱਜ ਤੋਂ ਬਾਅਦ ਗੁਲਾਮੀ ਖਤਮ, ਐਵੇਂ ਮਹਾਰਾਜ ਨੂੰ ਬਿਨ ਮਤਲਬ ਤੋਂ ਸ਼ਹੀਦ ਕੀਤਾ ਗਿਆ, ਬਿਨਾਂ ਕਿਸੇ ਕਸੂਰ ਤੋਂ ਜੁਰਮਾਨਾ ਭਰਨ ਨੂੰ ਕਿਹਾ ਤੇ ਮਹਾਰਾਜ ਨੇ ਸਾਰੀਆਂ ਸ਼ਰਤਾਂ ਨਾਮਨਜ਼ੂਰ ਕੀਤੀਆਂ। ਫਿਰ ਸਜ਼ਾ ਵੀ ਬਿਨਾਂ ਮਤਲਬ ਤੋਂ ਸਰੀਰ ਨੂੰ ਕਸ਼ਟ ਦਿੱਤੇ ਗਏ, ਤੱਤੀ ਤਵੀ ਤੇ ਬਿਠਾਇਆ, ਉਬਲਦੀ ਦੇਗ ਵਿੱਚ ਬਿਠਾਇਆ, ਤੱਤੀ ਤੱਤੀ ਰੇਤਾ ਉਹਨਾਂ ਦੇ ਸੀਸ ਤੇ ਪਾਈ। ਇਹ ਦਿਹਾੜੇ ਆ ਰਹੇ ਹਨ ਅੱਗੇ। 10 ਤਰੀਕ ਦਾ ਪਾਤਸ਼ਾਹ ਜੀ ਦਾ 10 ਜੂਨ ਦਾ ਸ਼ਹੀਦੀ ਦਿਹਾੜਾ ਹੈ। ਸਾਧ ਸੰਗਤ ਜੀਓ, ਮਹਾਰਾਜ ਜੀ ਅੱਜ ਦੇ ਦਿਨ ਫਿਰ ਗੁਰਤਾ ਗੱਦੀ ਤੇ ਪ੍ਰਕਾਸ਼ ਹੋਏ। ਬਹੁਤ ਬਹੁਤ ਸੰਗਤਾਂ ਨੂੰ ਵਧਾਈਆਂ ਹੋਣ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ ਨੇਕਾਂ ਹਾਂ, ਭੁੱਲਾਂ ਗਲਤੀਆਂ ਹੋ ਜਾਂਦੀਆਂ ਨਾ ਮਹਾਰਾਜ ਜੀ ਸੁਮੱਤ ਬਖਸ਼ ਲੈਣ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।